ਅੱਜ ਅਸੀਂ ਆਏ ਹਾਂ ਨੂਰਪੁਰ ਜੱਟਾਂ ਦੇ ਵਿੱਚ, ਜਿੱਥੇ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਨਾਲ ਛੇੜਛਾੜ ਕੀਤੀ ਗਈ ਆ। ਉਹਦੇ ਸੰਬੰਧ ਵਿੱਚ ਬੀਐਸਪੀ ਦੇ ਵੱਡੀ ਗਿਣਤੀ ਵਰਕਰ ਆਏ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਪੰਜਾਬ ਪ੍ਰਧਾਨ ਵੀ ਇੱਥੇ ਪਹੁੰਚੇ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਤੁਹਾਡਾ ਇੱਥੇ ਆਉਣ ਤੇ ਸਵਾਗਤ ਆ ਜੀ। ਕਿ ਇਹ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਆ, ਇਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਅਫਸੋਸ ਔਰ ਸਰਕਾਰ ਦੇ ਰੋਲ ਦੀ ਨਿੰਦਾ, ਕਿਉਂਕਿ ਅੰਮ੍ਰਿਤਸਰ 'ਚ ਜਦੋਂ ਪਹਿਲੀ ਘਟਨਾ ਹੋਈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ, ਮੈਂ ਉਸੇ ਵਕਤ ਕਿਹਾ ਸੀ ਕਿ ਇਹ ਅੱਗੇ ਘਟਨਾ ਨਾ ਘਟੇ ਤਾਂ ਸਰਕਾਰ ਅੰਬੇਡਕਰ ਸਾਹਿਬ, ਫੂਲੇ, ਸ਼ਾਹੂ, ਪੈਰੀਅਰ ਨਰਾਇਣਨ, ਸਵਿਤਰੀ ਬਾਈ ਫੂਲੇ, ਸਾਰਿਆਂ ਦੇ ਬੁੱਤਾਂ ਦੀ ਰਾਖੀ ਲਈ ਸੁਰੱਖਿਆ ਲਗਾਵੇ। ਪਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਸਰਕਾਰ ਸੰਜੀਦਾ ਨਹੀਂ ਹੋਈ, ਸਰਕਾਰ ਗੰਭੀਰ ਨਹੀਂ ਹੋਈ। ਤਾਂ ਮੈਂ ਸਰਕਾਰ ਦੇ ਇਸ ਰੋਲ ਦੀ ਨਿੰਦਾ ਕਰਦਾ ਔਰ ਮੈਂ ਫਿਰ ਕਹਿੰਦਾ ਸਰਕਾਰ ਨੂੰ ਕਿ ਉਹ ਸੰਭਲੇ, ਜਾਗੇ, ਸੰਵਿਧਾਨ ਨਿਰਮਾਤਾ ਦੇ ਬੁੱਤਾਂ ਦੀ ਬੇਅਦਬੀ ਜੋ ਜਗ੍ਹਾ ਜਗ੍ਹਾ ਹੋ ਰਹੀ ਹੈ, ਉਹਦੀ ਜ਼ਿੰਮੇਵਾਰੀ ਕਬੂਲੇ, ਸੂਬੇ ਦੀਆਂ ਸੰਗਤਾਂ ਤੋਂ ਇਹਦੀ ਮਾਫੀ ਮੰਗੇ ਔਰ ਅੱਗੇ ਸੁਰੱਖਿਆ ਦਾ ਪ੍ਰਬੰਧ ਕਰੇ।
ਹਾਂਜੀ।
ਐਸੀਆਂ ਘਟਨਾਵਾਂ ਅੱਗੇ ਨਾ ਵਾਪਰਨ, ਉਹਦਾ ਵੀ ਸਰਕਾਰ ਇੰਤਜ਼ਾਮ ਕਰੇ। ਬਹੁਜਨ ਸਮਾਜ ਪਾਰਟੀ ਨੇ ਪ੍ਰਸ਼ਾਸਨ ਨੂੰ ਗੱਲਬਾਤ ਰਾਹੀਂ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ।
ਹਾਂਜੀ।
ਅਗਰ ਇੱਕ ਹਫ਼ਤੇ ਦੇ ਵਿੱਚ ਦੋਸ਼ੀ ਸਰਕਾਰ ਪ੍ਰਸ਼ਾਸਨ ਨਹੀਂ ਫੜਦਾ, ਤਾਂ ਫਿਰ ਗੜਸ਼ੰਕਰ ਦੇ ਵਿੱਚ ਇੱਕ ਬੜਾ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ, ਜਿਹਦੀ ਤਿਆਰੀ ਹੁਣ ਤੋਂ ਹੀ ਸ਼ੁਰੂ ਕਰ ਦਿੱਤੀ ਗਈ।
ਠੀਕ ਹੈ ਜੀ।
ਤੋ ਇਸ ਕਰਕੇ ਮੈਂ ਪੰਜਾਬ ਦੀ ਸਰਕਾਰ ਨੂੰ ਔਰ ਕਾਂਗਰਸ ਨੂੰ, ਬੀਜੇਪੀ ਨੂੰ, ਅਕਾਲੀ ਦਲ ਨੂੰ, ਉਹਨਾਂ ਦੇ ਜਿਹੜੇ ਪ੍ਰਧਾਨ ਆ, ਜਿਹੜੇ ਛੋਟੇ ਛੋਟੇ ਮਸਲਿਆਂ ਤੇ ਵੀ ਰੋਜ਼ ਬੋਲਦੇ ਆ, ਲੇਕਿਨ ਸੰਵਿਧਾਨ ਨਿਰਮਾਤਾ ਦੇ ਅਪਮਾਨ ਦੇ ਵਿਰੋਧ 'ਚ ਇੱਕ ਵੀ ਸ਼ਬਦ ਨਹੀਂ ਬੋਲਦੇ, ਜਾਂ ਤਾਂ ਉਹ ਵਿਦੇਸ਼ਾਂ ਵਿੱਚ ਬੈਠੀਆਂ ਉਹਨਾਂ ਤਾਕਤਾਂ ਤੋਂ ਡਰਦੇ ਆ ਜਾਂ ਕਿਤੇ ਨਾ ਕਿਤੇ ਉਹਨਾਂ ਦੀ ਪਿੱਠ ਥਾਪੜਦੇ ਆ। ਉਹਨਾਂ ਨੂੰ ਸੰਵਿਧਾਨ ਨਿਰਮਾਤਾ ਦੇ ਨਾਲ ਖੜਨਾ ਚਾਹੀਦਾ ਔਰ ਪੰਜਾਬ ਦੇ ਅਮਨ ਨੂੰ ਲਾਂਬੂ ਲਾਉਣ ਵਾਲੀਆਂ ਤਾਕਤਾਂ ਨੂੰ ਰੱਦ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨਾ ਟੁੱਟੇ, ਇਹਦੇ ਲਈ ਉਹਨਾਂ ਨੂੰ ਇਹਨਾਂ ਘਟਨਾਵਾਂ ਨੂੰ ਕੰਡੈਮ ਕਰਨਾ ਚਾਹੀਦਾ। ਮੈਂ ਇਹੋ ਹੀ ਕਹਿੰਦਾ ਹੋਇਆ ਕਿ ਬਸਪਾ ਕਿਸੇ ਕੀਮਤ ਤੇ ਝੁਕਣ ਵਾਲੀ ਨਹੀਂ ਹੈ। ਬਸਪਾ ਡਟੂਗੀ, ਲੜੂਗੀ। ਡਾਕਟਰ ਅੰਬੇਡਕਰ ਜੀ ਦੇ ਸਨਮਾਨ ਮੇਂ ਬੀਐਸਪੀ ਮੈਦਾਨ। ਧੰਨਵਾਦ।
ਜਿਹੜਾ ਜੀ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਆ, ਪ੍ਰਸ਼ਾਸਨ ਨੇ ਉਹ ਕੋਸ਼ਿਸ਼ ਕੀਤੀ ਉਹਨੂੰ ਮਿਟਾਇਆ ਜਾਵੇ, ਕਿ ਪ੍ਰਸ਼ਾਸਨ ਹੁਸ਼ਿਆਰੀ ਨਹੀਂ ਕਰਦਾ?
ਦੇਖੋ, ਪ੍ਰਸ਼ਾਸਨ ਹੋ ਸਕਦਾ ਕਿਤੇ ਨਾ ਕਿਤੇ ਸੋਚਦਾ ਹੋਵੇ ਕਿ ਘਟਨਾ ਹੋਈ ਹੀ ਨਹੀਂ, ਇਹ ਕਹਿ ਕੇ ਪੱਲਾ ਝਾੜ ਦਿੱਤਾ ਜਾਵੇ ਔਰ ਅਪਰਾਧੀ ਵੀ ਬਚ ਜਾਣ, ਤੋ ਇਹਨਾਂ ਨੂੰ ਜਿਹੜਾ ਕੋਈ ਥੋੜੀ ਬਹੁਤ ਕੋਸ਼ਿਸ਼ ਕਰਨੀ ਪੈਣੀ ਆ, ਇਹ ਵੀ ਆਰਾਮ ਆਰਾਮ ਨਾਲ ਏਸੀ ਕਮਰਿਆਂ 'ਚ ਪਏ ਰਹਿਣ।
ਹਾਂਜੀ
ਤੋ ਅਸੀਂ ਇਸ ਸਰਕਾਰ ਦੀ ਇਸ ਇੰਟੈਂਸ਼ਨ ਦੀ ਨਿੰਦਾ ਕਰਦੇ ਆ, ਕੰਡੈਮ ਕਰਦੇ।
ਡਿਪਟੀ ਸਾਹਿਬ ਹੁਣ ਕਹਿੰਦੇ ਸੁਣੇ ਗਏ ਆ ਕਿ ਸਟੈਚੂ ਨੂੰ ਅਸੀਂ ਚੇਂਜ ਕਰ ਦਿੰਦੇ, ਕੀ ਇਹ ਤੁਸੀਂ ਇਹਦੇ ਹੱਕ 'ਚ ਹੋ?
ਦੇਖੋ, ਸਟੈਚੂ ਬਦਲਣਾ ਜਾਂ ਉਠਾਣਾ ਇਹ ਪ੍ਰਸ਼ਾਸਨ ਦਾ ਕੰਮ ਕੋਈ ਨਹੀਂ ਹੈ, ਨਾ ਉਠਾਣ ਦਿੱਤਾ ਜਾਊਗਾ।
ਹਾਂਜੀ ਠੀਕ ਹੈ ਜੀ। ਹਾਂਜੀ
ਇਹਨਾਂ ਦੀ ਜ਼ਿੰਮੇਵਾਰੀ ਹੈ ਸੰਭਾਲਣ ਦੀ,
ਠੀਕ ਹੈ ਜੀ।
ਤੇ ਇਹ ਪ੍ਰਸ਼ਾਸਨ ਸੰਭਾਲਣ 'ਚ ਆਪਣਾ ਰੋਲ ਕਰੇ, ਉਠਾਣ 'ਚ ਨਹੀਂ। ਸਾਨੂੰ ਵੀ ਪਤਾ ਲੱਗਿਆ ਕਿ ਇਹਨਾਂ ਨੇ ਅੰਦਰ ਖਾਤੇ ਕੋਈ ਪਲਾਨ ਬਣਾਇਆ, ਇੱਥੋਂ ਉਠਾ ਕੇ ਕਿਸੇ ਹੋਰ ਜਗ੍ਹਾ ਰੱਖ ਦਈਏ, ਜਗ੍ਹਾ ਵੀ ਇਹਨਾਂ ਨੇ ਸੋਚ ਲਈ ਸੀ, ਪਰ ਐਸਾ ਬੀਐਸਪੀ ਬਰਦਾਸ਼ਤ ਨਹੀਂ ਕਰੂ।
ਹਾਂਜੀ ਮੁੱਖ ਮੁੱਖ ਮੰਤਰੀ ਆਪਣੇ ਦਫ਼ਤਰਾਂ ਵਿੱਚ ਡਾਕਟਰ ਬੀ ਆਰ ਅੰਬੇਡਕਰ ਦੀ ਫੋਟੋ ਲਾਈ ਫਿਰਦਾ, ਕਿ ਕੀ ਆਪਣੇ ਸਮਾਜ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਇਹ ਝੂਠ ਦਾ ਪਲੰਦਾ, ਇਹ ਪਰਦਾਫਾਸ਼ ਕਰੋ ਇਹਦਾ?
ਦੇਖੋ, ਮੁੱਖ ਮੰਤਰੀ ਫੋਟੋ ਲਾ ਕੇ ਅੰਬੇਡਕਰ ਦੇ ਬੁੱਤਾਂ ਦੇ ਸਨਮਾਨ ਦੀ ਰਾਖੀ ਕਰਨ 'ਚ ਫੇਲ ਹੋ ਗਿਆ। ਕਾਂਗਰਸ ਸੰਵਿਧਾਨ ਚੱਕ ਕੇ ਸੰਵਿਧਾਨ ਨਿਰਮਾਤਾ ਦੇ ਅਪਮਾਨ ਦੇ ਵਿਰੁੱਧ ਇੱਕ ਸ਼ਬਦ ਵੀ ਨਹੀਂ ਬੋਲਦੀ। ਬੀਜੇਪੀ ਪਾਰਲੀਮੈਂਟ 'ਚ ਅਪਮਾਨ ਕਰਦੀ ਹੈ, ਅਕਾਲੀ ਦਲ ਖਾਮੋਸ਼ ਹੈ। ਤੋ ਇਹਨਾਂ ਦੀ ਅਪਰੋਚ ਸਪਸ਼ਟ ਹੈ ਕਿ ਇਹਨਾਂ ਦੇ ਅੰਦਰ ਡਾਕਟਰ ਅੰਬੇਡਕਰ ਦੀ ਸੋਚ ਜਿਹੜੀ ਸੀ ਕਿ ਸਾਰੇ ਭਾਈਚਾਰਕ ਸਾਂਝ ਬਣਾ ਕੇ ਰਹੋ, ਬਰਾਬਰੀ ਦੇ ਆਧਾਰ ਤੇ ਰਹੋ, ਸਭ ਨੂੰ ਵਿਚਾਰਾਂ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਸਭ ਨੂੰ ਦੇਸ਼ ਦੇ ਸਾਧਨਾਂ 'ਚ ਹਿੱਸੇਦਾਰੀ ਹੋਣੀ ਚਾਹੀਦੀ ਹੈ। ਅਸਲ 'ਚ ਉਹ ਜਿਹੜੀ ਡਾਕਟਰ ਅੰਬੇਡਕਰ ਨੇ ਸੰਵਿਧਾਨ 'ਚ ਪ੍ਰਬੰਧ ਕੀਤੇ ਆ, ਇਹਨਾਂ ਦੀ ਖਾਮੋਸ਼ੀ ਦੱਸਦੀ ਆ ਕਿ ਕਿਤੇ ਨਾ ਕਿਤੇ ਇਹ ਉਹਨਾਂ ਪ੍ਰਬੰਧਾਂ ਦੇ ਪ੍ਰਤੀ ਇਹਨਾਂ ਦੇ ਮਨ 'ਚ ਨਫ਼ਰਤ ਆ, ਰੰਜ ਆ, ਗਮ ਆ, ਤੇ ਉਸ ਗਮ 'ਚੋਂ ਹਾਲੇ ਤੱਕ ਉੱਭਰ ਨਹੀਂ ਰਹੇ। ਧੰਨਵਾਦ।
ਅਗਲੀ ਆਪਣੀ ਰਣਨੀਤੀ ਕੀ ਆ? ਰਣਨੀਤੀ ਕੀ ਆ
निकलो बाहर मकानों से।
ਆਪਣੀ ਅਗਲੀ ਰਣਨੀਤੀ?
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਅਗਲੀ ਰਣਨੀਤੀ ਹੈ ਦੋ ਹਜ਼ਾਰ ਸਤਾਈ ਪੰਜਾਬ ਸੰਭਾਲੋ ਮੁਹਿੰਮ।
ਹਾਂਜੀ,
ਪੰਜਾਬੀਆਂ ਨੂੰ ਬੇਨਤੀ ਹੈ ਕਿ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਠੀਕ ਹੈ, thank you.